LRGMA ਦੀ ਇਸ ਦਾ ਅੱਜ ਤੀਜਾ ਦਿਨ ਹੈ। 2 ਦਿਨਾਂ ਦੇ ਵਿੱਚ ਵੀ ਬਹੁਤ ਵਧੀਆ ਰਿਸਪੌਂਸ ਰਿਹਾ। ਪੈਨ ਇੰਡੀਆ ਤੋਂ ਕਸਟਮਰ ਇੱਥੇ ਪਹੁੰਚ ਕਰ ਰਹੇ ਨੇ। ਤੀਸਰੇ ਦਿਨ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰ ਰਹੇ ਹਾਂ। ਤੀਸਰੇ ਦਿਨ ਵੀ ਕਿਸ ਤਰੀਕੇ ਦਾ ਮਾਹੌਲ ਹੈ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ
ਚੈਨਲ ਕਈ ਹੈ ਨਾ ਡਿਸਟ੍ਰੀਬਿਊਟਰ,
ਜੀ ਗੁਪਤਾ ਜੀ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਰ, ਲੁਧਿਆਣੇ 'ਚ ਪਹੁੰਚੇ ਹੋ, ਕਿਸ ਤਰੀਕੇ ਦਾ ਮਾਹੌਲ ਲੱਗਿਆ ਆਪ ਜੀ ਨੂੰ, ਕੀ ਫੀਲ ਕਰ ਰਹੇ ਹੋ?
ਦੇਖੋ, ਮੈਂ ਸਮਝਦਾ ਕਿ ਲੁਧਿਆਣਾ ਰੈਡੀਮੇਡ ਗਾਰਮੈਂਟ ਮੈਨੂਫੈਕਚਰ ਐਗਜ਼ੀਬਿਸ਼ਨ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਜਦੋਂ ਲੁਧਿਆਣਾ ਦੇ ਜਿਹੜੇ ਹੌਜ਼ਰੀ ਬਿਜ਼ਨਸ ਨੂੰ ਗਤੀ ਦੇਣ ਵਾਸਤੇ ਦੋਨੇ ਤਰ੍ਹਾਂ ਦੀ ਐਗਜ਼ੀਬਿਸ਼ਨ ਹੁੰਦੀਆਂ, ਸਮਰ ਵੀ ਔਰ ਵਿੰਟਰ। ਸੋ ਹੁਣ ਸਮਰ ਨੂੰ ਲੈ ਕੇ ਇੱਥੇ ਐਗਜ਼ੀਬਿਸ਼ਨ ਲੱਗਾ ਹੈ ਔਰ ਮੈਂ ਸਮਝਦਾ ਕਿ ਵਿਸ਼ੇਸ਼ ਰੂਪ ਦੇ ਵਿੱਚ ਮੈਂ ਵਧਾਈ ਦੇਵਾਂਗਾ
आप कॉटन वाली आइटम
ਪ੍ਰਯਾਸਾਂ ਦੇ ਨਾਲ ਜਿਹੜਾ ਹੈ ਬਿਜ਼ਨਸ ਨੂੰ ਮਜ਼ਬੂਤ ਹੈ, ਪੰਜਾਬ ਦੀ ਜਿਹੜੀ ਇੰਡਸਟਰੀ ਹੈ ਉਹ ਬਾਹਰ ਵੱਲ ਨੂੰ ਲੈ ਜਾ ਰਹੀ ਹੈ।
एक ही
ਇੱਥੇ ਇੰਡਸਟਰੀ ਨੂੰ ਮਜ਼ਬੂਤ ਕਰਨ ਵਾਸਤੇ ਵਧੀਆ
क्या हाल है भाई? ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਬੜੇ ਦਿਨ ਬਾਅਦ ਆਏ। कॉटन 112 से शुरू हो जाती है, 122 से शुरू हो जाती है, 192 रुपये तक की रेंज की आइटम है।
ਬਿਲਕੁਲ ਬਿਲਕੁਲ, ਕਿਉਂਕਿ ਬਿਜ਼ਨਸ ਮੈਨ ਨੂੰ ਔਰ ਅਥੈਂਟਿਕ ਰੂਪ ਦੇ ਵਿੱਚ ਕਨੈਕਟੀਵਿਟੀ ਅੱਛੀ ਹੋਵੇ, ਕਨੈਕਟੀਵਿਟੀ ਦੇ ਵਿੱਚ ਏਅਰਪੋਰਟ, ਰੇਲਵੇ ਔਰ ਬਾਕੀ ਸਰਵਿਸ ਜਿਹੜੀਆਂ ਠੀਕ ਹੋਣ, ਬਿਜ਼ਨਸ ਦੇ ਵਿੱਚ ਨਿਸ਼ਚਿਤ ਰੂਪ 'ਚ ਵਾਧਾ ਹੋਣਾ। ਮੈਂ ਸਮਝਦਾ ਕਿ ਜਿੱਥੇ ਇਹਨਾਂ ਦਾ ਇੱਕ ਬਹੁਤ ਅੱਛਾ ਉਪਰਾਲਾ, ਉੱਥੇ ਨਾਲ ਹੀ ਜਿਹੜਾ ਜੁੜੀ ਹੈ ਏਅਰਪੋਰਟ, ਉਹਦੇ ਨਾਲ ਮੈਂ ਸਮਝਦਾ ਕਿ ਬਿਜ਼ਨਸ ਹੋਰ।
ਖਾਸ ਤੌਰ ਤੇ ਕੀ ਲੱਗਦਾ
ਜਿਸ ਢੰਗ ਨਾਲ ਮੈਂ ਹਰ ਵਾਰੀ ਆ ਮੈਨੂੰ ਲੱਗਦਾ ਕਿ ਨੇ ਮਿਹਨਤ ਦੇ ਨਾਲ ਇੱਥੇ ਬਾਹਰ ਤੋਂ ਪਰਚੇਜ ਕਰਨ ਵਾਲੇ ਕਸਟਮਰ ਜ਼ਿਆਦਾ ਤੋਂ ਜ਼ਿਆਦਾ ਆਉਣ, ਉਹਦਾ ਪ੍ਰਯਾਸ ਕਰ ਰਹੇ ਨੇ। ਸੋ ਨਿਸ਼ਚਿਤ ਰੂਪ ਦੇ ਵਿੱਚ ਇਹ ਵਧਾਈ ਦੇ ਪਾਤਰ ਹੈ। ਮੈਂ ਇਹਨਾਂ ਨੂੰ ਇਸ ਕਰਕੇ ਵਧਾਈ ਵੀ ਔਰ ਧੰਨਵਾਦ ਵੀ ਕਰਦਾ। ਦੀ।
ਮੈਂ ਸਮਝਦਾ ਕਿ ਅਗਰ ਟੈਕਸਟਾਈਲ ਪਾਰਕ ਹੋਣਾ ਜ਼ਰੂਰੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਦੋਂ ਭਾਜਪਾ ਦੀ ਸਰਕਾਰ ਬਣਦੀ ਹੈ ਤੇ ਲੁਧਿਆਣੇ ਦੇ ਆਸ-ਪਾਸ ਕਿਤੇ ਜਗ੍ਹਾ ਲੈ ਕਰਕੇ ਇੱਕ ਵੱਡਾ ਟੈਕਸਟਾਈਲ ਪਾਰਕ ਬਣਾਇਆ ਜਾਵੇ, ਜਿਹਦੇ ਨਾਲ ਦੁਨੀਆ ਨੂੰ ਆਮੰਤਰਣ ਕਰਨ ਦਾ, ਦੁਨੀਆ ਦੇ ਜਿਹੜੇ ਬਾਇਰਸ ਨੇ ਉਹਨਾਂ ਨੂੰ ਇੱਥੇ ਬੁਲਾਉਣ ਦਾ ਮੌਕਾ ਮਿਲੇਗਾ।
ਐਗਜ਼ੀਬਿਸ਼ਨ ਸੈਂਟਰ ਦੀ ਲੰਬੇ ਸਮੇਂ ਤੋਂ ਡਿਮਾਂਡ ਰਹੀ ਹੈ, ਚਰਚਾਵਾਂ ਵੀ ਛਿੜਦੀਆਂ ਨੇ, ਪਰ ਕਿਤੇ ਨਾ ਕਿਤੇ ਢਿੱਲਾਪਨ ਸਾਹਮਣੇ ਆ ਜਾਂਦਾ ਹੈ।
ਬਹੁਤ ਜ਼ਰੂਰਤ ਹੈ, ਬਹੁਤ ਜ਼ਰੂਰਤ ਹੈ। ਇੱਥੇ 20 ਏਕੜ ਦੀ, ਘੱਟੋ ਘੱਟ 25 ਏਕੜ ਦੀ ਇੱਕ ਜਗ੍ਹਾ ਇਸ ਤਰ੍ਹਾਂ ਹੀ ਚਾਹੀਦੀ ਹੈ ਜਿੱਥੇ ਐਗਜ਼ੀਬਿਸ਼ਨ ਸੈਂਟਰ ਬਣਨ। ਇਕੱਲੀ ਹੌਜ਼ਰੀ ਦੀ ਗੱਲ ਨਹੀਂ ਹੈਗੀ, ਅੱਜ ਸਾਈਕਲ ਇੰਡਸਟਰੀ ਦੀ ਵੀ ਇਹੀ ਗੱਲ ਹੈ, ਸਾਈਕਲ ਇੰਡਸਟਰੀ ਵਾਸਤੇ ਵੀ ਜ਼ਰੂਰਤ ਹੈ। ਦੋਨੇ ਹੱਬ ਨੇ ਲੁਧਿਆਣਾ ਦੋਨੇ ਚੀਜ਼ਾਂ ਦੇ। ਸੋ ਮੈਂ ਸਮਝਦਾ ਕਿ ਕੋਸ਼ਿਸ਼ ਕਰਾਂਗੇ, let us ਸੀ, ਕੱਲ੍ਹ ਨੂੰ ਅਗਰ ਭਾਜਪਾ ਦੀ ਸਰਕਾਰ ਬਣਦੀ ਹੈ ਤੇ ਅਸੀਂ ਇਹ ਸਭ ਚੀਜ਼ਾਂ ਨੂੰ ਕਰਨ ਵਾਲੇ ਹਾਂ।
ਤੁਸੀਂ ਬਜਟ ਨੂੰ ਲੈ ਕੇ ਕੀ ਕਹੋਗੇ? ਬਜਟ ਸਾਰਾ ਸੁਣਿਆ ਹੋਏਗਾ, ਦੇਖਿਆ ਹੋਏਗਾ, ਕਿਸ ਤਰੀਕੇ ਦੀ ਰਾਹਤ ਹੈ ਜਿਹੜੀ?
ਦੇਖੋ, ਬਜਟ ਸਭ ਤੋਂ ਵੱਡੀ ਅਮਾਉਂਟ ਇੱਕ 10,000 ਕਰੋੜ ਰੁਪਈਆ MSME ਲਈ ਰੱਖਿਆ ਗਿਆ। ਉਹਦੇ ਵਾਸਤੇ ਮੈਂ ਸਮਝਦਾ ਕਿ ਬਿਜ਼ਨਸ ਨੂੰ ਇੱਕ ਵੱਡੀ ਰਾਹਤ ਮਿਲਣ ਵਾਲੀ ਹੈ। 10,000 ਕਰੋੜ ਰੁਪਈਆ MSME ਦੇ ਜਿਹੜੇ ਯੂਨਿਟ ਨੇ ਉਹਨਾਂ ਦੀ ਮਜ਼ਬੂਤੀ ਵਾਸਤੇ ਰੱਖਿਆ ਗਿਆ। ਸੋ ਮੈਂ ਸਮਝਦਾ ਕਿ ਮੋਦੀ ਸਰਕਾਰ ਸੋਚਦੀ ਹੈ ਨਾ ਸਭ ਚੀਜ਼ਾਂ ਨੂੰ।
ਕਹਿੰਦੇ ਬਜਟ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਇਗਨੋਰ ਕੀਤਾ ਗਿਆ, ਇੰਡਸਟਰੀਲਿਸਟ ਕਹਿ ਰਹੇ ਨੇ।
ਨਹੀਂ ਨਹੀਂ, ਦੇਖੋ, ਕਈ ਚੀਜ਼ਾਂ ਬਾਅਦ 'ਚ ਸਮਝ ਆਉਂਦੀਆਂ। ਮੈਂ ਤੁਹਾਨੂੰ MSME ਕੀ ਹੈ, ਇੰਡਸਟਰੀ ਹੈ, ਉਹ 'ਚ ਥੋੜ੍ਹੇ ਬਹੁਤ ਟਰੇਡਰ ਵੀ ਹੈਗੇ ਆ, ਪਰ MSME ਦੇ ਵਾਸਤੇ ਅਗਰ 10,000 ਕਰੋੜ ਰੁਪਇਆ ਰੱਖਿਆ, ਇੱਕ ਬਹੁਤ ਵੱਡੀ ਅਮਾਉਂਟ ਹੈ, ਛੋਟੀ ਅਮਾਉਂਟ ਨਹੀਂ ਹੈਗੀ।
ਜੀ, ਬਿਲਕੁਲ।
ਸੋ ਨੈਚੁਰਲੀ ਆ ਉਹ MSME ਦੇ ਅੰਦਰ ਹੀ ਜਾਣਾ, ਬਿਜ਼ਨਸ ਇੰਡਸਟਰੀ ਵਾਸਤੇ ਜਾਣਾ ਹੈਗਾ। ਇਹ ਹੋ ਸਕਦਾ ਕਿ ਵੱਡੇ ਉਦਯੋਗਾਂ ਲਈ ਨਹੀਂ ਹੈਗਾ, ਪਰ ਜਿਹੜੇ ਮਿਡਲ ਔਰ
ਮੋਦੀ ਜੀ ਆਏ ਨੇ, BJP ਨੇ ਬਿਗੁਲ ਵਜਾ ਦਿੱਤਾ 27 ਨੂੰ ਲੈ ਕੇ,
<laughs> ਦੇਖੋ ਮੋਦੀ ਜੀ, ਦੇਖੋ ਪਤਾ ਕੀ ਹੈ, ਮੋਦੀ ਜੀ ਵਾਸਤੇ ਹਮੇਸ਼ਾ ਹੀ, ਉਹ ਹਮੇਸ਼ਾ ਦੇਸ਼ ਦੇ ਭਲੇ ਲਈ ਬਿਗਲ ਵਜਾਉਂਦੇ ਰਹਿੰਦੇ ਨੇ।
ਚਰਚਾ ਇਹੀ ਚੱਲ ਰਹੀ ਹੈ।
ਉਹਨਾਂ ਵਾਸਤੇ ਕੱਲ੍ਹ ਇਲੈਕਸ਼ਨ ਹੈ ਇਸ ਕਰਕੇ ਕੋਈ ਕਰ ਰਹੇ ਨੇ, ਐਸਾ ਕੁਝ ਨਹੀਂ ਹੈਗਾ। ਉਹਨਾਂ ਦਾ ਉਪਰਾਲਾ ਹਮੇਸ਼ਾ ਨੂੰ ਦੇਸ਼ ਨੂੰ ਅੱਗੇ ਵਧਾਉਣ ਦਾ ਬੜਾ ਅੱਛਾ ਉਪਰਾਲਾ। ਦੇਖੋ, ਜਿਹੜਾ ਆਦਮਪੁਰ ਏਅਰਪੋਰਟ ਹੈ, ਉੱਥੇ ਡਿਮਾਂਡ ਸੀ ਬੜੀ ਪੁਰਾਣੀ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ 'ਤੇ ਏਅਰਪੋਰਟ ਦਾ ਨਾਮ ਉਹਨਾਂ ਨੇ ਮੰਨ ਲਿਆ।
ਜੀ, ਨਾਮ ਚੇਂਜ, ਬਿਲਕੁਲ।
ਸੋ ਇਹ ਇੱਕ ਐਸੀ ਸਰਕਾਰ ਹੈ ਕੇਂਦਰ ਦੇ ਵਿੱਚ ਮੋਦੀ ਜੀ ਦੀ ਪ੍ਰਧਾਨਗੀ 'ਚ ਜਿਹੜੀ ਸਰਕਾਰ ਚੱਲ ਰਹੀ ਹੈ ਕਿ ਉਹ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝ ਕੇ ਕੰਮ ਕਰਦੀ ਹੈ। ਲੋਕਾਂ ਨੇ ਜੋ ਜੋ ਗੱਲ ਕਹੀ, ਸੋ ਇੱਥੇ ਮੈਂ ਤਾਂ ਇਹੀ ਕਹਿੰਦਾ ਕਿ ਲੁਧਿਆਣੇ ਦੇ ਵਿੱਚ ਵੀ ਬਹੁਤ ਚੀਜ਼ਾਂ ਕਰਾਈਆਂ ਜਾ ਸਕਦੀਆਂ। ਤੁਸੀਂ ਫਿਰੋਜ਼ਪੁਰ ਰੋਡ ਦੀ ਐਲੀਵੇਟਰ ਰੋਡ ਲੈ ਲਓ, ਰੇਲਵੇ ਸਟੇਸ਼ਨ ਦਾ ਨਵੀਂਕਰਨ ਲੈ ਲਓ, ਏਅਰਪੋਰਟ ਦਾ ਹੁਣ ਸ਼ੁਰੂਆਤ ਹੋ ਹੀ ਚੁੱਕੀ ਹੈ। ਇਹ ਕੰਮ ਕਰਨ ਵਾਲੇ ਸੀ, ਹੋਰ ਵੀ ਜਿਹੜੇ ਕਰਨ ਵਾਲੇ ਆ ਉਹ ਵੀ ਕਰਾਵਾਂਗੇ।